ਸਤਿ ਸ਼੍ਰੀ ਅਕਾਲ ਦੋਸਤੋ, ਜੈ ਹਿੰਦ। ਅੱਜ ਇੱਕ ਬਹੁਤ ਹੀ ਵਧੀਆ ਨਿਊਜ਼ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਹੜੀਆਂ ਕੋਲੇ ਦੀਆਂ ਖਾਨਾਂ ਹੁੰਦੀਆਂ ਹੈ, ਭਾਰਤ ਦੇ ਵਿੱਚ ਹਰ ਰਾਜ ਦੇ ਵਿੱਚ ਕੋਲੇ ਦੀਆਂ ਖਾਨਾਂ ਜ਼ਰੂਰ ਹੁੰਦੀਆਂ ਜਿੱਥੇ ਕੋਲਾ ਨਿਕਲਦਾ ਹੈ, ਠੀਕ ਹੈ। ਉੱਥੇ ਆਈਆਂ ਬਹੁਤ ਵਧੀਆ ਵਧੀਆ ਭਰਤੀਆਂ ਐਂਡ ਇਹ ਭਰਤੀਆਂ ਸਾਰਿਆਂ ਵਾਸਤੇ ਆ। ਸਾਬਕਾ ਫੌਜੀਆਂ ਲਈ ਸਿਕਿਉਰਿਟੀ 'ਚ ਭਰਤੀਆਂ ਹੈਗੀਆਂ ਹੈ, ਠੀਕ ਹੈ। ਬਾਕੀ ਬੱਚਿਆਂ ਲਈ ਵੀ ਜਿਹੜੇ ਸਿਵਲ ਵਾਲੇ ਆ, ਉਹ ਵੀ ਚਲੋ ਸਿਕਿਉਰਿਟੀ 'ਚ ਜਾ ਸਕਦੇ ਆ, ਨੋ ਡਾਊਟ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਉਹਨਾਂ ਨੇ ਸਿਵਲ ਵਾਸਤੇ ਵੀ ਪੋਸਟਾਂ ਰੱਖੀਆਂ ਨੇ, ਲੇਕਿਨ ਸਿਵਲ ਵਾਸਤੇ ਹੋਰ ਵੀ ਵਧੀਆ ਵਧੀਆ ਪੋਸਟਾਂ ਹੈਗੀਆਂ, ਠੀਕ ਹੈ, ਜਿਹਦੇ ਬਾਰੇ ਆਪਾਂ ਅੱਗੇ ਡਿਸਕਸ ਕਰਾਂਗੇ। ਤੋ ਕੋਲ ਇੰਡੀਆ 2025 ਦੀ ਭਰਤੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਅੱਛਾ, ਇਸ ਵੀਡੀਓ ਨੂੰ ਆਪਾਂ ਚਲੀਏ ਕਰਦੇ ਹਾਂ ਆਪਾਂ ਸ਼ੁਰੂ ਐਂਡ ਦੇਖਦੇ ਹਾਂ ਸਭ ਤੋਂ ਪਹਿਲਾਂ ਸੈਕਸ਼ਨ ਕੀ ਹੈ। ਸਭ ਤੋਂ ਪਹਿਲਾਂ ਆ ਗਿਆ ਜੀ ਕਿਹੜੀ ਕਿਹੜੀ ਪੋਸਟ ਆਈ ਆ। ਦੇਖੋ, ਪੋਸਟਾਂ ਤਾਂ ਬਹੁਤ ਆਈਆਂ ਨੇ, ਠੀਕ ਹੈ, ਉਹਦੇ ਬਾਰੇ ਮੈਂ ਅੱਗੇ ਜਾਣਕਾਰੀ ਦਵਾਂਗਾ। ਮਾਰਕੀਟਿੰਗ 'ਚ ਆਈ ਹੈ, ਸੇਲਸ 'ਚ ਆਈ ਹੈ, HR 'ਚ ਆਈ ਹੈ, ਸਿਕਿਉਰਿਟੀ ਗਾਰਡ, ਅਸਿਸਟੈਂਟ, ਸੁਪਰਵਾਈਜ਼ਰ, ਬਹੁਤ ਸਾਰੀਆਂ ਪੋਸਟਾਂ ਆਈਆਂ ਨੇ। ਇਹਨਾਂ ਸਾਰਿਆਂ ਬਾਰੇ ਆਪਾਂ ਅੱਗੇ ਗੱਲ ਕਰਾਂਗੇ, ਲੇਕਿਨ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਹ ਭਰਤੀ ਰੈਗੂਲਰ ਹੈ ਜਾਂ ਕੰਟਰੈਕਟ ਬੇਸ ਤੇ ਆ। ਦੇਖੋ, ਕੋਲ ਇੰਡੀਆ ਦੀ ਇਹ ਭਰਤੀ ਨੋ ਡਾਊਟ ਰੈਗੂਲਰ ਹੈ, ਬਿਲਕੁਲ ਰੈਗੂਲਰ ਹੈ ਜੀ ਇਹ ਭਰਤੀ। ਇੱਥੇ ਇਹਨਾਂ ਨੇ ਰੈਗੂਲਰ ਤਾਂ ਭਰਤੀ ਰੱਖੀ ਹੈ, ਇੱਕ ਕੰਡੀਸ਼ਨ ਮੈਂ ਸਾਹਮਣੇ ਪੜ੍ਹ ਰਿਹਾ ਵਾਂ, ਉਹ ਵੀ ਇਹਨਾਂ ਨੇ ਰੱਖੀ ਹੈ। ਜਦੋਂ ਤੁਹਾਨੂੰ ਇਹਨਾਂ ਨੇ ਰੈਗੂਲਰ ਰੱਖਣਾ ਹੈ, ਇੱਕ ਬੌਂਡ ਸਾਈਨ ਕਰਵਾ ਲੈਣਾ ਪਹਿਲਾਂ, ਠੀਕ ਹੈ। ਮਿਨੀਮਮ 60 ਮੰਥ ਦਾ ਉਹ ਬੌਂਡ ਹੋਏਗਾ। ਪਹਿਲਾਂ ਬੌਂਡ ਕੀ ਹੁੰਦਾ ਥੋੜ੍ਹਾ ਦੱਸ ਦਿੰਦਾ, ਇਹਨੂੰ ਕੰਟਰੈਕਟ ਵੀ ਕਹਿ ਦਿੰਦੇ ਆਮ ਭਾਸ਼ਾ 'ਚ। 60 ਮੰਥ ਦਾ ਮਤਲਬ ਹੁੰਦਾ ਹੈ 5 ਸਾਲ, ਠੀਕ ਹੈ। 5 ਸਾਲ ਤੁਹਾਨੂੰ ਘੱਟ ਤੋਂ ਘੱਟ ਜੌਬ ਕਰਨੀ ਪਏਗੀ, 5 ਸਾਲ ਤੋਂ ਪਹਿਲਾਂ ਤੁਸੀਂ ਜੌਬ ਛੱਡ ਨਹੀਂ ਸਕਦੇ। ਮੈਂ ਰਿਪੀਟ ਕਰਦਾ ਕਿ ਜੌਬ ਰੈਗੂਲਰ ਹੈ, ਠੀਕ ਹੈ। ਇੱਥੇ ਕੰਪਨੀ ਵਾਲੇ ਸ਼ਰਤ ਰੱਖ ਰਹੇ ਆ, ਕੋਲ ਇੰਡੀਆ ਸ਼ਰਤ ਰੱਖ ਰਿਹਾ ਹੈ, ਗਵਰਨਮੈਂਟ ਜੌਬ ਹੈ ਐਂਡ ਇੱਥੇ ਸ਼ਰਤ ਰੱਖੀ ਜਾ ਰਹੀ ਹੈ ਕਿ 5 ਸਾਲ ਤੋਂ ਪਹਿਲਾਂ ਤੁਸੀਂ ਜੌਬ ਨਹੀਂ ਛੱਡੋਗੇ, ਠੀਕ ਹੈ। ਐਂਡ 5000 ਰੁਪਈਆ ਪਰ ਮੰਥ ਤੁਹਾਡੀ ਸੈਲਰੀ ਦੇ ਵਿੱਚੋਂ ਉਹ ਕੱਟਣਗੇ, ਠੀਕ ਹੈ, 60 ਮਹੀਨਿਆਂ ਤੱਕ। ਹੁਣ 60 ਮਹੀਨਿਆਂ ਤੱਕ ਅਗਰ ਤੁਹਾਡਾ 5 3 ਆਪਣਾ 5000 ਰੁਪਈਆ ਕੱਟਿਆ ਗਿਆ, ਇਹ ਹੋ ਗਿਆ ਤੁਹਾਡਾ 3 ਲੱਖ ਰੁਪਈਆ। ਪਰ ਜੇ ਤੁਸੀਂ 5 ਸਾਲ ਤੱਕ ਜੌਬ ਨਹੀਂ ਛੱਡਦੇ, ਉਹ 3 ਦਾ 3 ਲੱਖ ਰੁਪਈਆ 5 ਸਾਲ ਬਾਅਦ ਤੁਹਾਡੇ ਖਾਤੇ 'ਚ ਪਾ ਦੇਣਗੇ। ਮਤਲਬ ਤੁਹਾਡੀ ਜੌਬ ਤਾਂ ਰੈਗੂਲਰ ਹੈ ਹੀ ਹੈ, ਪਰ ਇੱਥੇ ਗਵਰਨਮੈਂਟ ਨੂੰ ਡਰ ਹੈ ਕਿ ਤੁਸੀਂ ਛੱਡ ਕੇ ਨਾ ਚੱਲ ਜਾਓ। ਤੁਹਾਡੇ ਲਈ ਸ਼ਾਇਦ ਇਹ ਨਵੀਂ ਗੱਲ ਹੋਏਗੀ, ਪਰ ਤੁਹਾਡੀ ਜਾਣਕਾਰੀ ਲਈ ਵੀ ਦੱਸਦਾ, ਜਿੱਦਾਂ ਬੈਂਕ ਵਗੈਰਾ ਹੁੰਦੇ ਨਾ, ਉਹ ਵੀ ਇੱਕ ਬੌਂਡ ਸਾਈਨ ਕਰਵਾਉਂਦੇ ਆ। ਜਦੋਂ ਵੀ ਸਰਕਾਰੀ ਨੌਕਰੀ ਮਿਲਦੀ, ਇੱਕ ਬੌਂਡ ਸਾਈਨ ਹੁੰਦਾ ਵਾ ਕਿ ਬਈ ਇੰਨੇ ਇੰਨੇ ਚਿਰ ਤੱਕ ਤੁਸੀਂ ਘੱਟ, ਕਿਉਂਕਿ ਉਹਨਾਂ ਨੇ ਤੁਹਾਨੂੰ ਟ੍ਰੇਨਿੰਗ ਵਗੈਰਾ ਦੇਣੀ, ਉਹਦਾ ਖਰਚਾ ਵੀ ਉਹਨਾਂ ਨੇ ਕਰਨਾ ਹੈ, ਹਨਾ। ਕੱਲ੍ਹ ਨੂੰ ਤੁਹਾਨੂੰ ਕੋਈ ਹੋਰ ਓਪਰਚੁਨਿਟੀ ਮਿਲ ਜੇ, ਤੁਸੀਂ ਜੌਬ ਛੱਡ ਕੇ ਚੱਲ ਜਾਓ, ਉਹਨਾਂ ਦਾ ਤਾਂ ਨੁਕਸਾਨ ਹੋ ਗਿਆ ਨਾ ਵਿਚਾਰਿਆਂ ਦਾ। ਇਸ ਕਰਕੇ ਤੁਸੀਂ ਜਿੰਨੇ ਵੀ ਲੋਕ ਸੁਣ ਰਹੇ ਹੋ, ਠੀਕ ਹੈ, ਸਭ ਤੋਂ ਪਹਿਲਾਂ ਇਹ ਸੁਣ ਲਓ ਕਿ 5 ਸਾਲ ਫਿਰ ਤੁਹਾਨੂੰ ਘੱਟ ਤੋਂ ਘੱਟ ਕੋਲ ਇੰਡੀਆ ਜੌਬ ਕਰਨੀ ਪੈਣੀ। ਵੱਧ ਤੋਂ ਵੱਧ ਤਾਂ ਇਹ ਰੈਗੂਲਰ ਹੈ, ਜਿੱਦ ਤੱਕ ਮਰਜ਼ੀ ਕਰੋ, ਜਦ ਤੱਕ ਤੁਸੀਂ 60 ਸਾਲ ਦੇ ਨਹੀਂ ਹੋ ਜਾਂਦੇ, ਠੀਕ ਹੈ। ਮੈਨੂੰ ਪਤਾ ਕਈ ਲੋਕ ਸੋਚ ਰਹੇ ਹੋਣਗੇ ਸਰ ਮਿਲੇ ਤੇ ਸਹੀ, ਛੱਡਣ ਦੀ ਤੇ ਗੱਲ ਬਾਅਦ ਚੋਂ।
ਚਲੋ, ਕੌਣ ਕੌਣ ਐਲੀਜੀਬਲ ਹੈ, ਅੱਗੇ ਉਹ ਵੀ ਗੱਲ ਕਰ ਲੈਂਦੇ ਆ। ਵੇਖੋ, ਸਾਰਿਆਂ ਦਾ ਕੋਟਾ ਇੱਥੇ ਰੱਖਿਆ ਹੈ, ਜਨਰਲ ਹੈ, OBC, SC, ex-serviceman। Ex-serviceman ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਏਗੀ ਇੱਥੇ ਸਿਕਿਉਰਿਟੀ ਦੇ ਵਿੱਚ। ਬਾਕੀ ਸਾਰੀਆਂ ਜਿਹੜੀਆਂ ਪੋਸਟਾਂ ਵਾ, ਉਹ ਸਿਵਲ ਲਈ ਰੱਖੀਆਂ ਗਈਆਂ ਨੇ। ਸਿਕਿਉਰਿਟੀ 'ਚ ਬਾਕੀ ਲੋਕ ਵੀ ਜਾ ਸਕਦੇ, ਸਿਵਲ ਵੀ ਜਾ ਸਕਦੇ ਆ, ਲੇਕਿਨ ਮੈਂ ਇਹ ਨਹੀਂ ਕਹਿ ਰਿਹਾ ਕਿ ਪ੍ਰੈਫਰੈਂਸ ਐਕਸ ਸਰਵਿਸਮੈਨ ਨੂੰ ਮਿਲੇਗੀ, ਇਦਾਂ ਦਾ ਕੁਝ ਨਹੀਂ ਇੱਥੇ ਲਿਖਿਆ ਕਿ ਪ੍ਰੈਫਰੈਂਸ ਐਕਸ ਸਰਵਿਸਮੈਨ ਨੂੰ ਮਿਲੇਗੀ। ਲੇਕਿਨ ਮੈਂ ਇੱਕ ਇਹ ਜ਼ਰੂਰ ਕਹਿਣਾ ਹੈ ਕਿ ਜਿਹੜੀ ਸਿਕਿਉਰਿਟੀ ਦੀ ਜੌਬ ਹੈ, ਸਿਰਫ ਉਹੀ ਇੱਕ ਜੌਬ ਹੈ ਜਿਹੜੀ ਐਕਸ ਸਰਵਿਸਮੈਨ ਅਪਲਾਈ ਕਰ ਸਕਦੇ ਆ। ਬਾਕੀ ਜਿੰਨੀਆਂ ਵੀ ਹੈਗੀਆਂ ਪਲੱਸ ਸਿਕਿਉਰਿਟੀ ਦੀ, ਉਹ ਸਿਵਲ ਵਾਲੇ ਵੀ ਅਪਲਾਈ ਕਰ ਸਕਦੇ ਆ। ਨੈਕਸਟ ਆ ਗਿਆ ਜੀ, ਪੋਸਟਿੰਗ ਕਿੱਥੇ ਹੋਏਗੀ? ਦੇਖੋ, ਇੱਥੇ ਸਾਫ਼-ਸਾਫ਼ ਲਿਖਿਆ ਹੈ ਕਿ ਕੈਂਡੀਡੇਟਸ ਨੂੰ ਆਪਣੀਆਂ ਤਿੰਨ ਚੋਇਸਿਸ ਲਿਖਣੀਆਂ ਪੈਣਗੀਆਂ ਜਿੱਥੇ ਉਹ ਪੋਸਟਿੰਗ ਕਰਵਾਉਣਾ ਚਾਹੁੰਦਾ ਹੈ ਆਪਣੀ, ਠੀਕ ਹੈ ਜੀ। ਇਹਦਾ ਮਤਲਬ ਇਹ ਹੋ ਗਿਆ ਫਿਰ ਸਿੰਪਲ ਕਿ ਜੋ ਪੋਸਟਿੰਗ ਹੈ, ਉਹ ਤੁਹਾਡੀ ਚੋਇਸ ਦੇ ਮੁਤਾਬਿਕ ਹੋਏਗੀ, ਤੁਸੀਂ ਕਿੱਥੇ ਪੋਸਟ ਹੋਣਾ ਚਾਹੁੰਦੇ ਹੋ। ਇਨਫੈਕਟ ਜਦੋਂ ਫਾਰਮ ਤੁਸੀਂ ਫਿਲ ਕਰੋਗੇ, ਉੱਥੇ ਤਿੰਨ ਤੁਹਾਨੂੰ ਆਪਸ਼ਨ ਦਿੱਤੇ ਜਾਣਗੇ ਕਿ ਪਹਿਲੀ ਪ੍ਰੈਫਰੈਂਸ ਕੀ ਆ, ਦੂਜੀ ਪ੍ਰੈਫਰੈਂਸ ਕੀ ਆ, ਤੀਸਰੀ ਪ੍ਰੈਫਰੈਂਸ ਕੀ ਆ। ਐਂਡ ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਪੋਸਟਿੰਗ ਖੁਦ ਡਿਸਾਈਡ ਕਰ ਸਕਦੇ ਹੋ। ਨੋ ਡਾਊਟ ਇਹ ਇੱਕ ਆਲ ਇੰਡੀਆ ਭਰਤੀ ਹੈ। ਮੇਰੇ ਹਿਸਾਬ ਨਾਲ ਤੇ ਆਲ ਇੰਡੀਆ ਕਿਤੇ ਵੀ ਪਲੇਸ ਕਰ ਸਕਦੇ ਆ, ਬਟ ਹੁਣ ਇਹਨਾਂ ਨੇ ਨੋਟੀਫਿਕੇਸ਼ਨ 'ਚ ਲਿਖਤਾ ਹੈ ਕਿ ਬਈ ਤਿੰਨ ਚੋਇਸਿਸ ਆਪਣੀ ਚੋਇਸ ਦੀਆਂ ਦੇਣੀਆਂ ਤੁਸੀਂ, ਤਾਂ ਫਿਰ ਤਾਂ ਉਹਨੂੰ ਹੀ ਆਪਾਂ ਫਾਈਨਲ ਮੰਨ ਕੇ ਚੱਲਦੇ ਹਾਂ। ਨੈਕਸਟ ਆ ਗਿਆ ਜੀ, how to apply, ਯਾਨੀ ਇਹ ਭਰਤੀ ਆਨਲਾਈਨ ਹੈ ਜਾਂ ਆਫਲਾਈਨ ਹੈ? ਬਿਲਕੁਲ ਆਨਲਾਈਨ ਭਰਤੀ ਹੈ ਜੀ, ਇਹਨੂੰ ਆਪ ਆਨਲਾਈਨ ਹੀ ਅਪਲਾਈ ਕਰਨਾ ਪਏਗਾ ਤੁਹਾਨੂੰ, ਠੀਕ ਹੈ। ਐਂਡ ਜਿਹੜੀਆਂ ਕਾਪੀਜ਼ ਤੁਸੀਂ ਇਹ 'ਚ ਅਪਲੋਡ ਕਰਨੀਆਂ ਹੈ, ਹੁਣ ਤੁਹਾਨੂੰ ਇੱਥੇ ਥੋੜੀ ਜਿਹੀ ਹੈਰਾਨੀ ਹੋਏਗੀ ਫਿਰ ਤੋਂ ਜਾਣ ਕੇ, ਨਾਰਮਲੀ ਜਦੋਂ ਆਪਾਂ ਆਨਲਾਈਨ ਭਰਤੀ ਫਿਲ ਕਰਦੇ ਹਾਂ ਤਾਂ ਆਪਾਂ ਓਰੀਜਨਲ ਡਾਕੂਮੈਂਟਸ ਨੂੰ ਸਕੈਨ ਕਰਦੇ ਹਾਂ ਤੇ ਉਹ ਅਪਲੋਡ ਕਰਦੇ ਹਾਂ, ਸਹੀ ਹੈ। ਲੇਕਿਨ ਇੱਥੇ ਕੁਝ ਹੋਰ ਹੀ ਲਿਖਿਆ ਹੋਇਆ ਵਾ ਕਿ ਕੈਂਡੀਡੇਟ ਨੂੰ ਅਪਲੋਡ ਕਰਨੀਆਂ ਪਈਆਂ ਕਾਪੀਜ਼ ਸੈਲਫ ਅਟੈਸਟਡ ਡਾਕੂਮੈਂਟਸ ਦੀਆਂ। ਮਤਲਬ ਜਿਹੜਾ ਵੀ ਡਾਕੂਮੈਂਟ ਤੁਸੀਂ ਇੱਥੇ ਲਗਾਉਣਾ ਹੈ, ਚਾਹੇ ਉਹ 10ਵੀਂ ਦਾ ਸਰਟੀਫਿਕੇਟ ਹੈ ਜਾਂ ਕੁਝ ਵੀ ਹੈ, ਉਹਦੀ ਤੁਹਾਨੂੰ ਪਹਿਲਾਂ ਫੋਟੋ ਸਟੇਟ ਕਰਾਉਣੀ ਪਏਗੀ, ਫਿਰ ਉਹਦੇ ਉੱਪਰ ਸਾਈਨ ਕਰਨਾ ਪਏਗਾ, ਹੋ ਗਿਆ ਸੈਲਫ ਅਟੈਸਟਡ, ਫਿਰ ਉਹਨੂੰ ਸਕੈਨ ਕਰਵਾ ਕੇ ਉਹ ਅਪਲੋਡ ਕਰਨਾ ਪਏਗਾ। ਹੈ ਭਰਤੀ ਆਨਲਾਈਨ, ਇਹ 'ਚ ਕੋਈ ਸ਼ੱਕ ਨਹੀਂ ਆ, ਠੀਕ ਹੈ, ਲੇਕਿਨ ਇਹ ਆ ਕਿ ਤੁਸੀਂ ਇਹ ਧਿਆਨ ਰੱਖਣਾ ਵਾ, ਸੈਲਫ ਅਟੈਸਟਡ ਡਾਕੂਮੈਂਟ ਅਪਲੋਡ ਕਰਨੇ ਆ। ਅੱਛਾ, ਹੁਣ ਕਿਉਂਕਿ ਆਨਲਾਈਨ ਹੈ ਤਾਂ ਲਿੰਕ ਫਿਰ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਆਲਰੇਡੀ ਮੈਂ ਦੇ ਦਿੱਤਾ ਵਾ, ਨੋਟੀਫਿਕੇਸ਼ਨ ਦਾ ਵੀ ਦੇ ਦਿੱਤਾ ਵਾ ਤੇ ਅਪਲਾਈ ਕਰਨ ਦਾ ਵੀ ਦੇ ਦਿੱਤਾ ਵਾ। ਬਸ ਉਹਨੂੰ ਵੇਖੋ ਐਂਡ ਫੋਨ ਤੇ ਨਾ ਖੋਲੋ, ਮੈਂ ਹਮੇਸ਼ਾ ਕਹਿੰਦਾ ਹੈ, ਕਿਸੇ ਕੈਫੇ ਤੇ ਜਾ ਕੇ ਇਹ ਕੰਮ ਕਰੋ। ਅੱਛਾ, ਅੱਗੇ ਆ ਜਾਂਦੇ ਆਪਾਂ ਏਜ ਲਿਮਟ ਤੇ। ਹੁਣ ਏਜ ਲਿਮਟ ਵਾਲਾ ਸੈਕਸ਼ਨ ਇਹ ਪ੍ਰੂਵ ਕਰ ਦੇਗਾ ਕਿ ਐਕਸ ਸਰਵਿਸਮੈਨ ਦਾ ਕੋਟਾ ਹੈ, ਠੀਕ ਹੈ, ਕਿਉਂਕਿ ਹਰ ਵਾਰ ਇਹ ਆਬਜੈਕਸ਼ਨ ਹੁੰਦੀ ਕਿ ਐਕਸ ਸਰਵਿਸਮੈਨ ਦਾ ਕੋਟਾ ਹੈ ਜਾਂ ਨਹੀਂ। ਸਕਰੀਨ ਤੇ ਵੀ ਤੁਸੀਂ ਦੇਖ ਪਾ ਰਹੇ ਹੋ, ਅਪਰ ਏਜ ਲਿਮਟ ਜਿਹੜੀ ਉਹ 30 ਸਾਲ ਹੈ, 30 ਸਤੰਬਰ 2024 ਨੂੰ ਜਨਰਲ ਤੇ EWS ਵਾਸਤੇ, ਯਾਨੀ ਜਿਹੜੇ ਜਨਰਲ ਤੇ EWS category ਦੇ ਆ, 30 ਸਤੰਬਰ 2024 ਨੂੰ, ਮੈਂ ਅੱਜ ਦੀ ਗੱਲ ਨਹੀਂ ਕਰ ਰਿਹਾ, 30 ਸਤੰਬਰ 2024 ਨੂੰ ਉਹਨਾਂ ਦੀ ਉਮਰ 30 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ।
OBC ਨੂੰ 3 ਸਾਲ ਦੀ ਛੋਟ ਹੈ, ਉਹ 33 ਸਾਲ ਤੱਕ ਅਪਲਾਈ ਕਰ ਸਕਦੇ ਆ। SC ST ਨੂੰ 5 ਸਾਲ ਦੀ ਛੋਟ ਆ, ਉਹ 35 ਸਾਲ ਤੱਕ ਅਪਲਾਈ ਕਰ ਸਕਦੇ ਆ, ਠੀਕ ਹੈ। ਬਾਕੀ ਫਿਜ਼ੀਕਲੀ ਹੈਂਡੀਕੈਪ ਜਿਹੜੇ ਆ, ਕਿਉਂਕਿ ਉਹਨਾਂ ਦਾ ਵੀ ਕੋਟਾ ਹੈਗਾ ਵਿੱਚ, ਠੀਕ ਹੈ, ਤਾਂ ਜਨਰਲ ਫਿਜ਼ੀਕਲੀ ਹੈਂਡੀਕੈਪ 40 ਸਾਲ ਤੱਕ, OBC physically handicap 43 ਸਾਲ ਤੱਕ, SC physically handicap 45 ਸਾਲ ਤੱਕ ਅਪਲਾਈ ਕਰ ਸਕਦੇ ਆ। ਐਕਸ ਸਰਵਿਸਮੈਨ ਦਾ ਦੇਖੋ ਸਾਫ਼-ਸਾਫ਼ ਹੀ ਲਿਖਿਆ ਹੋਇਆ ਹੈ, ਰਿਲੈਕਸੇਸ਼ਨ ਜਿਹੜੀ ਆ as per Government of India guidelines। Government of India guidelines ਇਹ ਬੋਲਦੀ ਹੈ ਕਿ ਬਈ ਤੁਹਾਡੀ ਉਮਰ 60 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਤਾਂ ਐਕਸ ਸਰਵਿਸਮੈਨ ਇੱਥੇ ਇਹ ਮੰਨ ਕੇ ਚੱਲਣ ਕਿ ਬਈ 56 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਦੇਖੋ, ਗਾਈਡਲਾਈਨਸ ਆਫ ਇੰਡੀਆ, ਜੋ ਇੰਡੀਅਨ ਗਵਰਨਮੈਂਟ ਹੈ, ਉਹਦੀਆਂ ਗਾਈਡਲਾਈਨ ਸਾਫ਼-ਸਾਫ਼ ਦੱਸਦੀ ਹੈ ਕਿ 60 ਸਾਲ, ਲੇਕਿਨ ਕੋਲ ਇੰਡੀਆ ਨੇ ਆਪਣੀ ਲਿਮਿਟ ਵਿੱਚ ਦੱਸਤੀ ਹੈ ਕਿ ਬਈ 56 ਸਾਲ ਤੋਂ ਵੱਧ ਕਿਸੇ ਐਕਸ ਸਰਵਿਸਮੈਨ ਦੀ ਏਜ ਨਾ ਹੋਵੇ, ਕਿਉਂਕਿ ਘੱਟ ਤੋਂ ਘੱਟ 4-5 ਸਾਲ ਤੇ ਉਹ ਜੌਬ ਕਰਵਾਉਣ। ਅਗਰ ਕੋਈ 59 ਸਾਲ ਦਾ ਬੰਦਾ ਅਪਲਾਈ ਕਰ ਲੈਂਦਾ ਹੈ, 1 ਸਾਲ ਦਾ ਟ੍ਰੇਨਿੰਗ ਤੇ ਵੀ ਜਾ ਸਕਦਾ ਹੈ, ਹਨਾ? ਉਸ ਤੋਂ ਬਾਅਦ ਤੁਹਾਨੂੰ ਫਿਰ ਰਿਟਾਇਰ ਕਰਨਾ ਪਏਗਾ। ਤਾਂ ਐਕਸ ਸਰਵਿਸਮੈਨ ਖਾਸ ਨੋਟ ਕਰਨ, 56 ਸਾਲ ਉਹਨਾਂ ਦੀ ਲਾਸਟ ਉਮਰ ਹੈ, ਇਸ ਤੋਂ ਬਾਅਦ ਵਾਲੇ ਐਕਸ ਸਰਵਿਸਮੈਨ ਅਪਲਾਈ ਨਾ ਕਰਨ। ਨੈਕਸਟ ਆ ਗਿਆ ਜੀ ਪੇ ਸਕੇਲ। ਚਲੋ ਜੀ, ਤੁਹਾਡੀ ਮਿਨੀਮਮ ਸੈਲਰੀ 50,000 ਹੋਏਗੀ ਬੇਸਿਕ, ਇੱਥੇ ਮੈਂ ਬੇਸਿਕਸ ਦੀ ਗੱਲ ਕਰਨ ਡਿਆ, ਠੀਕ ਹੈ। 1 ਸਾਲ ਦੀ ਟ੍ਰੇਨਿੰਗ ਹੋਏਗੀ, ਠੀਕ ਹੈ। 1 ਸਾਲ ਦੀ ਟ੍ਰੇਨਿੰਗ ਤੋਂ ਬਾਅਦ ਤੁਹਾਡੀ ਹੋ ਜਾਏਗੀ 60,000 ਰੁਪਈਆ। ਤੋ ਇਹਦਾ ਮਤਲਬ ਇਹ ਹੋਇਆ ਕਿ ਜਦੋਂ ਤੁਹਾਡਾ ਟ੍ਰੇਨਿੰਗ ਪੀਰੀਅਡ ਚੱਲ ਰਿਹਾ, ਉਦੋਂ ਮਿਲੇਗਾ 50,000 ਰੁਪਈਆ ਮਹੀਨਾ, ਐਂਡ ਜਦੋਂ ਤੁਹਾਡੀ 1 ਸਾਲ ਦੀ ਟ੍ਰੇਨਿੰਗ ਕੰਪਲੀਟ ਹੋ ਜਾਂਦੀ ਆ, ਫਿਰ ਤੁਹਾਨੂੰ ਮਿਲੇਗੀ ਜੀ 60,000 ਰੁਪਈਆ ਮਹੀਨਾ। ਐਂਡ ਇਹ 60,000 ਵੀ ਸਿਰਫ ਮੈਂ ਬੇਸਿਕ ਦੱਸ ਰਿਹਾ, ਮੈਂ ਪੂਰੀ ਸੈਲਰੀ ਨਹੀਂ ਦੱਸ ਰਿਹਾ। ਜੇ ਪੂਰੀ ਸੈਲਰੀ ਸੁਣਨੀ ਆ ਤੇ ਫਿਰ ਤੁਹਾਡਾ ਡੀਅਰਨੈਸ ਅਲਾਉਂਸ, DA, HRA, ਠੀਕ ਹੈ, ਉਸ ਤੋਂ ਬਾਅਦ ਜਿਹੜੇ ਆ ਜਿੰਨੇ ਵੀ ਅਲਾਉਂਸ ਲਿਖੇ ਹੋਏ ਆ, ਸਕਰੀਨ ਤੇ ਦੇਖ ਲਓ, ਇਹ ਸਾਰੀ ਪਾ ਪੂ ਕੇ ਆਈਡੀਏ ਦੇ ਨਾਲ ਕੋਈ 77 80 ਹਜ਼ਾਰ ਦੇ ਕਰੀਬ ਕਰੀਬ ਪਹੁੰਚ ਜਾਏਗੀ ਤੁਹਾਡੀ ਇੱਕ ਮੰਥ ਦੀ ਸੈਲਰੀ, ਜੋ ਵੱਧ ਕੇ 1,80,000 ਤੱਕ ਹੋ ਸਕਦੀ ਹੈ। ਇਹ ਚੀਜ਼ ਮੈਂ ਆਪਣੇ ਕੋਲੋਂ ਨਹੀਂ ਬੋਲ ਰਿਹਾ, ਇਹ ਨੋਟੀਫਿਕੇਸ਼ਨ 'ਚ ਲਿਖੀ ਹੋਈ ਹੈ। ਨੈਕਸਟ ਆ ਗਿਆ ਮੋਡ ਆਫ ਸਿਲੈਕਸ਼ਨ। ਸਭ ਤੋਂ ਪਹਿਲਾਂ ਆਏਗਾ ਤੁਹਾਡਾ ਕੰਪਿਊਟਰ ਬੇਸਡ ਟੈਸਟ, CBT, ਠੀਕ ਹੈ ਜੀ। ਐਂਡ ਉਹ ਹੋਏਗਾ 3 ਘੰਟੇ ਦਾ ਇੱਕ ਸਿਟਿੰਗ ਦੇ ਵਿੱਚ। ਉਹਦੇ 'ਚ ਦੋ ਪੇਪਰ ਹੋਣਗੇ, ਪੇਪਰ 1 ਤੇ ਪੇਪਰ 2, ਦੋਨੋਂ 100 100 ਮਾਰਕਸ ਦੇ, ਠੀਕ ਹੈ ਜੀ। ਤੇ ਇਹਦੇ ਵਿੱਚ ਸਾਰੇ 100 MCQs ਹੀ ਹੋਣਗੇ। ਹਰ ਪੇਪਰ ਦਾ ਇੱਕ, ਮਤਲਬ ਹਰ ਕੁਐਸਚਨ ਦਾ ਇੱਕ ਸਹੀ ਆਨਸਰ ਹੋਏਗਾ। ਜੇ ਸਹੀ ਆਨਸਰ ਦੇ ਦਿੰਦੇ ਹੋ ਤੇ ਇੱਕ ਨੰਬਰ ਮਿਲ ਜੇਗਾ। And there is no penalty for wrong answer, ਮਤਲਬ ਕਿਸੇ ਤਰ੍ਹਾਂ ਦੀ ਨੈਗੇਟਿਵ ਮਾਰਕਿੰਗ ਇਹਦੇ ਵਿੱਚ ਨਹੀਂ ਹੈਗੀ। ਤਾਂ ਇਹਦਾ ਮਤਲਬ ਪਹਿਲਾਂ ਤਾਂ ਇਹੀ ਹੋਇਆ ਕਿ ਸਾਰੇ ਦੇ ਸਾਰੇ ਕੁਐਸਚਨ ਅਟੈਂਡ ਕਰਕੇ ਆਇਓ ਅਗਰ ਤੁਸੀਂ ਜਾਣਾ ਹੈ ਤੇ, ਠੀਕ ਹੈ। ਇੰਗਲਿਸ਼ ਤੇ ਹਿੰਦੀ ਦੋ ਭਾਸ਼ਾਵਾਂ ਦੇ ਵਿੱਚ ਤੁਹਾਡਾ ਪੇਪਰ ਹੋਏਗਾ, ਠੀਕ ਹੈ। ਤੋ ਅਗਰ ਹਿੰਦੀ 'ਚ ਕੋਈ ਐਰਰ ਆ ਜਾਂਦਾ ਹੈ, ਕਈ ਵਾਰ ਜਦੋਂ ਇੰਗਲਿਸ਼ ਤੋਂ ਹਿੰਦੀ ਟਰਾਂਸਲੇਸ਼ਨ ਹੁੰਦੀ ਕੁਛ ਹੈ, ਤਾਂ ਫਿਰ ਇੰਗਲਿਸ਼ ਵਾਲਾ ਵਰਜ਼ਨ ਫਾਈਨਲ ਸਮਝਿਆ ਜਾਏਗਾ। ਮਤਲਬ ਅਗਰ ਇੰਗਲਿਸ਼ 'ਚ ਕੁਛ ਹੋਰ ਲਿਖਿਆ ਹੈ, ਹਿੰਦੀ 'ਚ ਕੁਛ ਹੋਰ ਲਿਖਿਆ ਹੈ, ਤਾਂ ਜੋ ਇੰਗਲਿਸ਼ 'ਚ ਲਿਖਿਆ ਉਹਨੂੰ ਸਹੀ ਮੰਨਿਆ ਜਾਏਗਾ, ਠੀਕ ਹੈ ਜੀ। 100 ਨੰਬਰ ਦਾ ਪੇਪਰ ਹੈ। ਜਨਰਲ ਤੇ EWS category ਨੂੰ ਘੱਟੋ ਘੱਟ 40 ਨੰਬਰ ਲੈਣੇ ਪੈਣਗੇ, ਫਿਰ ਉਹ ਨੈਕਸਟ ਰਾਊਂਡ 'ਚ ਜਾਣਗੇ। OBC ਨੂੰ ਘੱਟੋ ਘੱਟ 35 ਨੰਬਰ ਲੈਣੇ ਪੈਣਗੇ। SC, ST ਤੇ ਫਿਜ਼ੀਕਲੀ ਹੈਂਡੀਕੈਪ ਨੂੰ ਘੱਟ ਤੋਂ ਘੱਟ 30 ਨੰਬਰ ਲੈਣੇ ਪੈਣਗੇ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਹੋਏਗਾ ਤੁਹਾਡਾ CBT।
ਨੈਕਸਟ ਆ ਗਈ ਡਾਕੂਮੈਂਟੇਸ਼ਨ, ਅਗਲਾ ਪਾਰਟ, ਠੀਕ ਹੈ ਜੀ। ਡਾਕੂਮੈਂਟੇਸ਼ਨ ਦੀ ਵੀ ਗੱਲ ਕਰ ਲੈਂਦੇ ਹਾਂ। ਤਾਂ ਡਾਕੂਮੈਂਟੇਸ਼ਨ ਦੇ ਵਿੱਚ ਉਹ ਸਾਰੇ ਡਾਕੂਮੈਂਟਸ ਤੁਸੀਂ ਲਗਾਣੇ ਨੇ ਜਿਹੜੇ you know ਜ਼ਰੂਰੀ ਨੇ ਇਸ ਫਾਰਮ ਵਾਸਤੇ। ਉਹ ਤੇ ਤੁਹਾਨੂੰ ਵੈਬਸਾਈਟ ਤੋਂ ਹੀ ਪਤਾ ਲੱਗ ਜਾਏਗਾ, ਖੈਰ ਇਹ ਕੋਈ ਬਹੁਤ ਵੱਡੀ ਪ੍ਰੋਬਲਮ ਨਹੀਂ ਹੈ। ਨੈਕਸਟ ਆ ਗਈਆਂ ਪੋਸਟਾਂ। ਤਾਂ ਦੇਖੋ, ਪੋਸਟਾਂ ਤਾਂ ਅਲੱਗ-ਅਲੱਗ ਹੈ ਸਾਰਿਆਂ ਦੀਆਂ ਨਾ, ਤਾਂ ਮੈਂ ਤੁਹਾਨੂੰ ਸਾਰੇ ਦੱਸ ਦਿੰਦਾ, ਸਕਰੀਨ ਤੇ ਨਾਲ ਨਾਲ ਦੇਖੀ ਜਾਇਓ। ਕਮਿਊਨਿਟੀ ਡਿਵੈਲਪਮੈਂਟ ਦੀਆਂ ਟੋਟਲ 20 ਪੋਸਟਾਂ ਨੇ, 6 ਜਨਰਲ, 1 EWS, 2 SC, 1 ST, 3 OBC and 13 ਜਿਹੜੀਆਂ ਫਰੈਸ਼ ਵੈਕੈਂਸੀਜ਼ ਹੈ ਚੋਂ, ਠੀਕ ਹੈ। ਅੱਛਾ, ਇਨਵਾਇਰਨਮੈਂਟ ਮੈਂ ਤੁਹਾਨੂੰ ਟੋਟਲ ਦੱਸ ਦਿੰਦਾ, ਬਾਕੀ ਤੁਸੀਂ ਹੁਣ ਸਕਰੀਨ ਤੋਂ ਆਪੇ ਸਕਰੀਨਸ਼ਾਟ ਲੈ ਲਿਓ। ਇਨਵਾਇਰਨਮੈਂਟ ਵਾਲੀਆਂ 28 ਵੈਕੈਂਸੀਜ਼ ਨੇ, ਫਾਈਨੈਂਸ ਦੀਆਂ 103 ਵੈਕੈਂਸੀਜ਼ ਨੇ, ਲੀਗਲ 18 ਵੈਕੈਂਸੀਜ਼ ਨੇ, ਮਾਰਕੀਟਿੰਗ ਐਂਡ ਸੇਲਸ 25 ਵੈਕੈਂਸੀਜ਼ ਨੇ, ਮਟੀਰੀਅਲ ਮੈਨੇਜਮੈਂਟ ਦੀਆਂ 44 ਵੈਕੈਂਸੀਜ਼ ਨੇ, ਠੀਕ ਹੈ, ਪਰਸਨਲ ਐਂਡ HR ਦੀਆਂ 97 ਵੈਕੈਂਸੀਜ਼, ਸਿਕਿਉਰਿਟੀ ਦੀਆਂ 31 ਵੈਕੈਂਸੀਜ਼ ਨੇ, ਸਿਕਿਉਰਿਟੀ ਤੇ ਖਾਸ ਧਿਆਨ ਦਿਓ, ਠੀਕ ਹੈ, ਕੋਲ ਪ੍ਰੈਪਰੇਸ਼ਨ ਦੀਆਂ 68 ਵੈਕੈਂਸੀਜ਼ ਨੇ, ਠੀਕ ਹੈ। ਤਾਂ ਕੁੱਲ ਮਿਲਾ ਕੇ ਤੁਹਾਡੀਆਂ 434 ਵੈਕੈਂਸੀਆਂ ਹਨ। ਇਹ 434 ਵੈਕੈਂਸੀਆਂ ਲਈ ਹੋਏਗਾ ਤੁਹਾਡਾ ਮੁਕਾਬਲਾ। ਅੱਛਾ, ਉਸ ਤੋਂ ਬਾਅਦ ਕੁਆਲੀਫਿਕੇਸ਼ਨ ਕੀ ਚਾਹੀਦੀ ਆ? ਕਮਿਊਨਿਟੀ ਡਿਵੈਲਪਮੈਂਟ ਵਾਸਤੇ ਮਿਨੀਮਮ 2 ਸਾਲ ਦੀ ਪੋਸਟ ਗ੍ਰੈਜੂਏਟ ਚਾਹੀਦੀ ਹੈ ਤੁਹਾਡੀ, ਠੀਕ ਹੈ। ਸਕਰੀਨ ਤੇ ਤੁਸੀਂ ਨਾਲ ਨਾਲ ਦੇਖੀ ਜਾਓ। ਇਨਵਾਇਰਨਮੈਂਟ ਵਾਸਤੇ ਫਸਟ ਕਲਾਸ ਡਿਗਰੀ ਚਾਹੀਦੀ ਹੈ ਇਨਵਾਇਰਨਮੈਂਟ ਇੰਜੀਨੀਅਰਿੰਗ ਦੇ ਵਿੱਚ, ਉਹ 'ਚ ਵੀ 60% ਮਾਰਕਸ ਆਏ ਹੋਣ। ਫਾਈਨੈਂਸ 'ਚ ਅਗਰ ਤੁਸੀਂ ਅਪਲਾਈ ਕਰਨਾ ਹੈ ਤਾਂ ਤੁਸੀਂ CA, chartered accountant qualify ਕੀਤਾ ਹੋਵੇ। ਲੀਗਲ 'ਚ ਅਗਰ ਕਰਨਾ ਹੈ ਤਾਂ ਗ੍ਰੈਜੂਏਟ ਹੋਣੇ ਚਾਹੀਦੇ ਹੋ ਤੁਸੀਂ ਲਾਅ ਦੇ ਵਿੱਚ, ਜਿਹਨੂੰ ਆਪਾਂ LLB ਕਹਿ ਦਿੰਦੇ ਹਾਂ, LLM ਕਹਿ ਦਿੰਦੇ ਹਾਂ, ਉਹ ਕੀਤੀ ਹੋਵੇ, ਠੀਕ ਹੈ। ਮਾਰਕੀਟਿੰਗ ਐਂਡ ਸੇਲਸ ਦੀ ਗੱਲ ਅਗਰ ਕੀਤੀ ਜਾਵੇ ਤਾਂ ਰੈਕੋਗਨਾਈਜ਼ਡ ਡਿਗਰੀ ਚਾਹੀਦੀ ਆ, 2 ਇਅਰਸ MBA ਜਾਂ ਫਿਰ post graduation diploma in management। Material management ਦੀ ਗੱਲ ਕਰੀਏ ਫਿਰ ਤਾਂ ਇਲੈਕਟ੍ਰੀਕਲ ਜਾਂ ਮਕੈਨੀਕਲ ਦੇ ਵਿੱਚ ਇੰਜੀਨੀਅਰਿੰਗ ਕੀਤੀ ਹੋਵੇ। ਪਰਸਨਲ ਐਂਡ HR ਦੀ ਗੱਲ ਕਰੀਏ ਤਾਂ ਗ੍ਰੈਜੂਏਟ ਹੋਣੇ ਚਾਹੀਦੇ ਹੋ ਤੁਸੀਂ, 2 ਸਾਲ full time post graduate degree ਵੀ ਨਾਲ ਕੀਤੀ ਹੋਵੇ। ਸਿਕਿਉਰਿਟੀ, ਇਸ ਪੋਸਟ ਨੂੰ ਸਾਰੇ ਅਪਲਾਈ ਕਰ ਸਕਦੇ ਨੇ, ਚਾਹੇ ਐਕਸ ਸਰਵਿਸਮੈਨ ਹੈ ਚਾਹੇ ਆਮ ਨੇ। ਸਿਰਫ ਤੇ ਸਿਰਫ ਗ੍ਰੈਜੂਏਸ਼ਨ ਮੰਗੀ ਹੈ, ਕੋਈ ਗ੍ਰੈਜੂਏਸ਼ਨ ਕੀਤੀ ਹੋਵੇ ਕੋਈ ਫਰਕ ਨਹੀਂ ਪੈਂਦਾ। ਐਕਸ ਸਰਵਿਸਮੈਨ ਆਪਣੀ ਆਰਮੀ ਗ੍ਰੈਜੂਏਸ਼ਨ ਦੇ ਬੇਸ ਤੇ ਭਰ ਸਕਦੇ ਆ, ਦੂਸਰੇ ਲੋਕ ਜਿਹੜੇ ਆ ਉਹ ਆਪਣੀ ਸਿੰਪਲ ਗ੍ਰੈਜੂਏਸ਼ਨ, ਕਿਸੇ ਨੇ BA ਕੀਤੀ ਹੈ, BCA ਕੀਤੀ, ਕੋਈ ਫਰਕ ਨਹੀਂ ਪੈਂਦਾ, ਭਰ ਸਕਦੇ ਆ। ਕੋਲ ਪ੍ਰੈਪਰੇਸ਼ਨ ਵਾਸਤੇ BE ਜਾਂ BTech ਚਾਹੀਦੀ ਆ। ਤਾਂ ਕੁੱਲ ਮਿਲਾ ਕੇ ਜਿਹੜੇ ਇੰਜੀਨੀਅਰ ਆ, ਜਿਹੜੇ ਮੈਨੂੰ ਇੰਜੀਨੀਅਰ ਸੁਣ ਰਹੇ ਆ BTech ਵਾਲੇ, ਉਹ ਕੋਲ ਪ੍ਰੈਪਰੇਸ਼ਨ ਲਈ ਅਪਲਾਈ ਕਰ ਲੈਣ। ਜਿਹੜੇ MBA ਵਾਲੇ ਆ, ਉਹ ਮਾਰਕੀਟਿੰਗ ਲਈ ਅਪਲਾਈ ਕਰ ਲੈਣ, ਠੀਕ ਹੈ। ਜਿਹੜੇ ਇਲੈਕਟ੍ਰੀਕਲ ਜਾਂ ਮਕੈਨੀਕਲ ਇੰਜੀਨੀਅਰ ਨੇ, ਉਹ ਮਟੀਰੀਅਲ ਮੈਨੇਜਮੈਂਟ ਲਈ ਅਪਲਾਈ ਕਰ ਲੈਣ, ਠੀਕ ਹੈ। ਜਿਨ੍ਹਾਂ ਨੇ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੀਤਾ, ਉਹ HR ਲਈ ਅਪਲਾਈ ਕਰ ਲੈਣ। ਪਰ ਅਗਰ ਤੁਸੀਂ ਸਿਰਫ ਗ੍ਰੈਜੂਏਸ਼ਨ ਹੀ ਕੀਤੀ, ਹੋਰ ਕੁਝ ਹੈ ਹੀ ਨਹੀਂ ਤੁਹਾਡੇ ਕੋਲ, ਤਾਂ ਫਿਰ ਤੁਸੀਂ ਸਿਕਿਉਰਿਟੀ 'ਚ ਅਪਲਾਈ ਕਰੋ। ਐਕਸ ਸਰਵਿਸਮੈਨ ਸਿਰਫ ਸਿਕਿਉਰਿਟੀ 'ਚ ਜਾ ਸਕਦੇ ਨੇ, ਹੋਰ ਕਿਸੇ ਪੋਸਟ ਤੇ ਐਕਸ ਸਰਵਿਸਮੈਨ ਦਾ ਹੱਕ ਨਹੀਂ ਹੈਗਾ। ਅੱਛਾ, ਸਿਕਿਉਰਿਟੀ ਲਈ ਇੱਕ ਹੋਰ ਐਕਸਪੀਰੀਅੰਸ ਵੀ ਇਹਨਾਂ ਨੇ ਮੰਗਿਆ ਵਾ, ਉਹ ਜਰਾ ਸੁਣ ਲਓ।
ਈਜ਼ੀ ਆ। ਇੱਥੇ ਲਿਖਿਆ ਹੈ ਕਿ ਘੱਟ ਤੋਂ ਘੱਟ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, 2 ਸਾਲ ਦੀ ਸਰਵਿਸ ਹੋਣੀ ਚਾਹੀਦੀ ਹੈ ਤੁਹਾਡੀ ਆਰਮਡ ਫੋਰਸਿਸ ਦੇ ਨਾਲ ਜਾਂ ਫਿਰ ਸੀਪੀਓ, ਸੈਂਟਰਲ ਪੁਲਿਸ ਆਰਗੇਨਾਈਜੇਸ਼ਨ 'ਚ। ਮਤਲਬ ਤੁਸੀਂ ਆਰਮੀ 'ਚ ਘੱਟੋ ਘੱਟ 2 ਸਾਲ ਲਾਏ ਹੋਣ, ਠੀਕ ਹੈ, ਜਾਂ ਫਿਰ ਪੁਲਿਸ 'ਚ 2 ਸਾਲ ਲਾਏ ਹੋਣ, ਠੀਕ ਹੈ। ਜਾਂ ਅਗੇਨ ਅਗਰ ਕਿਸੇ ਦਾ 5 ਸਾਲ ਦੇ ਸਰਵਿਸ ਵੀ ਹੈਗੀ ਆ, ਮਤਲਬ ਤੁਸੀਂ ਸਿਕਿਉਰਿਟੀ 'ਚ ਕੋਈ ਗਵਰਨਮੈਂਟ ਜੋਬ ਪਹਿਲਾਂ ਨਹੀਂ ਕੀਤੀ, ਜੇ ਤੁਸੀਂ ਪ੍ਰਾਈਵੇਟ 'ਚ ਵੀ 5 ਸਾਲ 'ਚ ਕੀਤੀ ਆ ਤਾਂ ਵੀ ਬਹੁਤ ਆ। ਮਤਲਬ ਗ੍ਰੈਜੂਏਸ਼ਨ ਪਲੱਸ 5 ਸਾਲ ਦਾ ਐਕਸਪੀਰੀਅੰਸ ਵੀ ਜਿਹਨੂੰ ਹੈਗਾ ਹੈ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਵੀ, ਉਹ ਵੀ ਅਪਲਾਈ ਕਰ ਸਕਦੇ ਨੇ। ਐਕਸ ਸਰਵਿਸਮੈਨ ਤਾਂ ਸਾਰੇ ਐਲੀਜੀਬਲ ਹੋ ਗਏ। ਆਮ ਲੋਕ ਉਹ ਐਲੀਜੀਬਲ ਨੇ ਜਿਹੜੇ ਗ੍ਰੈਜੂਏਟ ਨੇ, ਪਲੱਸ ਕਿਸੇ ਪ੍ਰਾਈਵੇਟ ਆਰਗੇਨਾਈਜੇਸ਼ਨ 'ਚ ਵੀ ਅਗਰ ਤੁਹਾਡਾ 5 ਸਾਲ ਦਾ ਹੈਗਾ ਹੈ ਸਰਵਿਸ ਵਗੈਰਾ, ਠੀਕ ਹੈ, ਤਾਂ ਵੀ ਠੀਕ ਹੈ ਤੁਹਾਨੂੰ, ਅਗਰ 5 ਸਾਲ ਦਾ ਐਕਸਪੀਰੀਅੰਸ ਵੀ ਹੈਗਾ। ਨੈਕਸਟ ਆ ਜਾਂਦਾ ਹੈ ਐਪਲੀਕੇਸ਼ਨ ਫੀਸ। ਓਕੇ, ਤਾਂ ਇੱਥੇ ਜਿਹੜੇ ਜਨਰਲ ਤੇ OBC category ਦੇ ਕੈਂਡੀਡੇਟ ਨੇ ਜਾਂ EWS category ਦੇ ਕੈਂਡੀਡੇਟ ਨੇ, ਉਹਨਾਂ ਨੂੰ 1180 ਰੁਪਏ ਦੀ ਫੀਸ ਪੇ ਕਰਨੀ ਪਏਗੀ। ਲੇਕਿਨ SC, ST, physically handicap, ਇਹਨਾਂ ਨੂੰ ਇੱਕ ਵੀ ਰੁਪਈਆ ਪੇ ਕਰਨ ਦੀ ਲੋੜ ਨਹੀਂ ਹੈ। ਠੀਕ ਹੈ, ਮੈਂ ਦੁਬਾਰਾ ਦੱਸ ਦਿੰਦਾ, ਜਨਰਲ, OBC, EWS ਜਿੰਨੇ ਵੀ ਕੈਂਡੀਡੇਟ ਨੇ, 1180 ਰੁਪਏ ਪੇ ਕਰਨਗੇ। SC, ST, physically handicap ਕੋਈ ਫੀਸ ਨਹੀਂ ਲੱਗੇਗੀ, ਬਿਲਕੁਲ ਇੱਕ ਵੀ ਰੁਪਈਆ ਨਹੀਂ ਲੱਗੇਗਾ। ਅੱਛਾ, ਫੀਸ ਇੱਕ ਵਾਰੀ ਪੇ ਕਰਤੀ, ਦੁਬਾਰਾ ਵਾਪਸ ਨਹੀਂ ਆਣੀ, ਦੁਬਾਰਾ ਐਡਜਸਟ ਨਹੀਂ ਹੋਣੀ। ਫੀਸ ਪੇ ਕਰਨ ਦਾ ਮੈਥਡ ਵੀ ਇੱਕ ਹੈ, ਆਨਲਾਈਨ। ਠੀਕ ਹੈ, ਤੁਸੀਂ ਆਪਣੀ online fees debit card, credit card, ਆਪਣੀ UPI, PhonePe, Google Pay, Paytm, Bhim Pay, ਕਿਸੇ ਵੀ ਐਪ ਤੋਂ ਬੜੇ ਆਰਾਮ ਨਾਲ ਕਰ ਸਕਦੇ ਹੋ। ਠੀਕ ਹੈ ਜੀ। ਨੈਕਸਟ ਆ ਜਾਂਦੇ ਆਪਾਂ ਇੰਪੋਰਟੈਂਟ ਡੇਟਸ ਤੇ। 15 ਜਨਵਰੀ ਤੋਂ ਇਹ ਭਰਤੀ ਸਟਾਰਟ ਹੋ ਚੁੱਕੀ ਹੈ ਆਲਰੇਡੀ ਐਂਡ ਇਹ ਭਰਤੀ ਚੱਲੇਗੀ 14 ਫਰਵਰੀ 2025 ਸ਼ਾਮੀ 6 ਵਜੇ ਤੱਕ। ਬਹੁਤ ਇੰਪੋਰਟੈਂਟ ਭਰਤੀ ਹੈ, ਸਪੈਸ਼ਲੀ ਜਿਹੜੇ SC ST ਬੱਚੇ ਨੇ, ਉਹ ਤਾਂ ਡੈਫੀਨਿਟਲੀ ਅਪਲਾਈ ਕਰਨ, ਕਿਉਂਕਿ ਉਹਨਾਂ ਤੇ ਕੋਈ ਫੀਸ ਵੀ ਨਹੀਂ ਹੈ। ਜਨਰਲ OBC ਦੀ ਤੇ ਫਿਰ ਵੀ ਫੀਸ ਹੈਗੀ ਆ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਦੀ ਸਹੀ ਜਾਣਕਾਰੀ ਲਈ ਬੈਲ ਆਈਕਨ ਦਬਾਓ ਤਾਂ ਕਿ ਤੁਹਾਨੂੰ ਸਾਰੀ ਇਨਫੋਰਮੇਸ਼ਨ ਟਾਈਮ ਟੂ ਟਾਈਮ ਮਿਲਦੀ ਰਹੇ। ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਸਾਰੇ ਫਰੈਂਡਸ ਦੇ ਨਾਲ, ਸਪੈਸ਼ਲੀ SC ST friends ਦੇ ਨਾਲ, ਠੀਕ ਹੈ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ 0 ਰੁਪਏ ਦੇ ਬੇਸ ਤੇ ਅਸੀਂ ਭਰਤੀ ਇੱਕ ਭਰ ਸਕਦੇ ਹਾਂ ਐਂਡ ਉਹ ਵੀ 80,000 ਰੁਪਏ ਸੈਲਰੀ ਵਾਲੀ, ਉਹ ਵੀ ਸਿਰਫ ਇੱਕ ਗ੍ਰੈਜੂਏਸ਼ਨ ਐਂਡ 5 ਸਾਲ ਦੇ ਐਕਸਪੀਰੀਅੰਸ ਦੇ ਬੇਸ ਤੇ। ਇਸ ਵੀਡੀਓ ਦੇ ਵਿੱਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।